ਗੱਲ ਕਰਨੀ ਹੈ ਬਸ ਵੀਰ ਬਣ।
ਕੋਈ ਨਾ, ਮੈਂ ਕਰ ਲੈਣਾ ਕਹਿ।
ਕਰ ਲੈ, ਕਰ ਲੈ, ਕਰ ਲੈ ਗੱਲ, ਕੋਈ ਨੀ। ਕਰ ਲੈ।
ਹੈਲੋ, ਵਧੀਆ ਬਾਈ। ਬਈ ਯਾਰ ਗੱਲ ਪਤਾ ਕੀ ਆ ਯਾਰ, ਐਵੇਂ ਯਾਰ ਪਤਾ ਹੀ ਗੱਲ ਆ, ਹੁਣ ਘਰੋਂ ਬਾਹਰ ਵੀ ਨਾ ਜਾਈਏ ਯਾਰ। ਕੱਲ ਦੇ ਮੇਰੇ ਪਿ- ਪਿੱਛੇ ਮੁਲਾਜ਼ਮ ਲੱਗੇ ਫਿਰਦੇ ਨੇ, ਇਹ ਗੱਲਾਂ ਥੋੜ੍ਹਾ ਨਹੀਂ ਯਾਰ ਲਾਏ ਥੋੜੂ। ਜਦੋਂ ਮੈਂ ਕਿਸੇ ਕੰਮ- ਕਿਸੇ ਮੈਂ ਮੋਰਚੇ ਜਾਣਾ, ਕਿਤੇ ਵੀ ਜਾਣਾ, ਆਹ ਕੰਮ ਹੁੰਦੇ ਆ ਬਾਈ। ਗਲਤ ਗੱਲ ਆ ਯਾਰ ਇਦਾਂ ਯਾਰ। ਇਹ ਤਾਂ ਕੋਈ ਗੱਲ ਨਹੀਂ, ਮੈਂ ਕਰਦਾ ਆਪਣਾ।
ਬਾਈ ਆਪਾਂ
ਇਹ ਇਹ ਸਿਸਟਮ ਬਹੁਤ ਮਾੜਾ ਯਾਰ।
ਉਹ ਬਾਈ ਆ ਜਾ, ਇੱਕ ਮਿੰਟ, ਇੱਕ ਮਿੰਟ ਆ ਜਾ, ਬਹਿ ਜਾ, ਮੈਂ ਤੈਨੂੰ ਸਮਝਾ ਦਿੰਦਾ ਸੀ। ਕਰ ਲਈ ਗੱਲ?
ਨਹੀਂ, ਮੈਂ ਤਾਂ ਜ਼ਰੂਰ। ਕੱਲ ਬੂਟੇ 'ਤੇ ਪਾਣੀ ਪਾਉਣ ਗਿਆ, ਉੱਥੇ ਮੁਲਾਜ਼ਮ, ਉਧਰ ਗਿਆ, ਉੱਥੇ ਮੁਲਾਜ਼ਮ। ਯਾਰ ਇਹ ਗੱਲ ਥੋੜੂ ਆ ਯਾਰ।
ਸਹਿਮਤ ਆ ਯਾਰ।
ਕੱਲ ਮੁਲਾਜ਼ਮ ਸੀਆਈ ਵਾਲੇ ਫਿਰਦੇ ਸੀਗੇ ਯਾਰ।
ਆਲਟੋ ਗੱਡੀ ਦੀ।
ਯਾਰ ਸੁਣ, ਕਹਿਣ ਦਾ ਭਾਵ ਆ ਯਾਰ ਬਾਈ, ਮੈਂ ਇੱਕ ਮਿੰਟ ਯਾਰ, ਸਾਡਾ ਵੀ ਨਾ ਹੁਣ ਅਸੀਂ ਤੈਨੂੰ ਤੇਰੇ ਸਾਹਮਣੇ ਹੀ ਆ।
ਤੂੰ ਮਾੜੀ ਸਰਕਾਰ ਕੋਈ ਸਾਬਤ ਨਹੀਂ ਹੋਣੀ, ਕਿਸੇ ਵੀ ਤਰ੍ਹਾਂ ਦੀ ਤੂੰ ਮਾੜੀ ਸਰਕਾਰ ਸਾਬਤ ਨਹੀਂ ਹੋਣੀ। ਕਿਤੇ ਵੀ ਜਾਣਾ ਮੈਂ ਰੋਜ਼ ਮੁਲਾਜ਼ਮ ਪਿੱਛ- ਕਿਤੇ ਕਿਸੇ ਧਰਨੇ ਦੇ ਮੁਜ਼ਾਹਰੇ ਦਾ ਮਤਲਬ ਜਾ ਨਹੀਂ ਸਕਦੇ। ਇਹਦਾ ਹਰ ਪਾਸੇ ਪੰਜਾਬ ਦੀਆਂ ਆਵਾਜ਼ਾਂ ਆਪਾਂ ਬੰਦ ਕਰਨ ਦੇ ਤੁਲੇ ਹੋਏ ਯਾਰ। ਇਹ ਵੀ ਗੱਲਾਂ ਥੋੜੂ ਨੇਗੀਆਂ। ਕਿਤੇ ਵੀ ਜਾਣਾ, ਕੱਲ ਮੈਂ ਪਰਸੋਂ ਦੀ ਪਰਸੋਂ ਦੀ ਪੁਲਿਸ ਪਿੱਛੇ ਲੱਗੀ ਫਿਰਦੀ ਹੈ, ਪਰਸੋਂ ਦੇ ਪਿੱਛੇ ਆ ਬੈਠੇ ਨੇ ਮੁਲਾਜ਼ਮ ਆਏ। ਨਹੀਂ ਆਏ ਨਹੀਂ ਹੈਗਾ ਬਾਈ, ਆ ਦਿਖਾ ਮੜਿਆ ਬੈਠੇ, ਆ ਦਿਖਾ, ਆ ਲੈ ਕੇ ਆ ਇੱਧਰ। ਕੋਈ ਗੱਲ ਨਹੀਂ, ਇਹ ਤਾਂ ਇਹ ਆਪਦੀ ਡਿਊਟੀ ਕਰਨ ਆਏ ਨੇ, ਮੈਂ ਇਹਨਾਂ ਨੂੰ ਮਾੜਾ ਥੋੜੂ ਕਹਿਣਾ। ਇਹਦਾ ਦਿਖਾ ਇੱਧਰ, ਇਹ ਆਪਦੀ ਡਿਊਟੀ ਕਰਨ ਆਏ ਨੇ। ਲਿਆ।
ਦੇਖਦੇ ਹੀ।
ਨਹੀਂ ਨਹੀਂ, ਲਿਆ, ਬੈਠੇ ਆ ਮੁਲਾਜ਼ਮ।
ਦੇਖਦੇ ਇਹਨਾਂ ਨੂੰ।
ਇਹ ਗੱਲ ਥੋੜੂ ਯਾਰ ਵੀ ਕਿਤੇ ਵੀ ਜਾਂਦੇ ਆ, ਤੇਰੇ ਤੋਂ ਮਾੜਾ ਮੁੱਖ ਮੰਤਰੀ ਕਦੇ ਸਾਬਤ ਨਹੀਂ ਹੋਣਾ ਕਿਸੇ ਵੀ। ਭਗਵੰਤ ਮਾਨ ਸਾਹਿਬ, ਜਿੰਨਾ ਤੂੰ ਸਾਨੂੰ ਹਰ ਪਾ- ਪਾਸਿਓਂ ਤੂੰ ਸਾਨੂੰ ਬੰਦ ਕਰਨ ਤੇ ਤੁਲਿਆ ਹੋਇਆ, ਇਹ ਕੋਈ ਗੱਲਾਂ ਥੋੜੂ ਨਹੀਂ ਗਿਆ।
ਬਹਿ ਜਾ ਬਾਈ, ਬਹਿ ਜਾ।
ਬਾਈ ਬਹਿ ਕਿਉਂ ਯਾਰ, ਪਤਾ ਹੀ ਗੱਲ ਆ, ਇਹ ਗੱਲ ਚੰਗੀ ਨਹੀਂ ਹੈਗੀ ਯਾਰ। ਨਹੀਂ ਬਾਈ, ਤੁਸੀਂ ਤੁਹਾਡੀ ਡਿਊਟੀ ਆ, ਮੈਂ ਤੈਨੂੰ ਨਹੀਂ ਕੁਝ ਵੀ ਕਹਿੰਦਾ। ਦੇਖ, ਤੁਸੀਂ ਮੇਰੇ ਆਪਣੇ ਮੂੰਹ ਮੱਥੇ ਲੱਗਣ ਵਾਲੇ ਮੁਲਾਜ਼ਮ ਆ, ਮੈਂ ਤੁਹਾਨੂੰ ਤੁਹਾਡੇ ਨਾਲ ਥੋੜੂ ਮੇਰੇ ਗੱਲਾਂ ਸ਼ਿਕਵਾ। ਤੁਸੀਂ ਤਾਂ ਇੱਕ ਮੈਨੂੰ ਇਸ ਚੀਜ਼ ਦਾ ਪ- ਚੰਗੀ ਤਰ੍ਹਾਂ ਪਤਾ ਬਾਈ, ਤੁਸੀਂ ਤਾਂ ਇੱਕ ਡਿਊਟੀ ਦੇ ਬੰਦੇ ਹੋਏ ਬੱਜੋ। ਪਰ ਮੈਂ ਚੱਲ ਤੂੰ ਸੁਣ, ਮੈਂ ਪੁਲਿਸ ਲਈ ਆਪਾਂ ਹਰ ਇੱਕ ਲਈ ਆਪਾਂ ਆਪਣੀ ਇੱਕ ਆਵਾਜ਼ ਬੁਲੰਦ ਕਰਦੇ ਹਾਂ, ਠੀਕ ਹੈ ਨਾ ਗੱਲ? ਇਹ ਮੈਂ ਤੁਹਾਨੂੰ ਤੈਨੂੰ ਨਹੀਂ, ਮੈਂ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਤੁਸੀਂ ਮੁਲਾਜ਼ਮ ਹੋ ਯਾਰ। ਮੈਂ ਕਦੋਂ ਕਹਿਣਾ, ਮੈਂ ਤਾਂ ਮੈਂ ਤਾਂ ਐਸਐਸਪੀ ਸਾਹਿਬ ਨੂੰ ਵੀ ਨਹੀਂ ਮਾੜਾ ਕਹਿੰਦਾ, ਪਰ ਉੱਤੋਂ ਜਿਹੜਾ ਆਰਡਰ ਦੇ ਰਹੇ ਨੇ, ਮੈਂ ਤਾਂ ਉਹਨਾਂ ਨੂੰ ਮਾੜਾ ਕਹਿ ਰਿਹਾ, ਜਿਹੜਾ ਉੱਤੋਂ ਬੈਠੇ ਆਰਡਰ ਦੇਈ ਜਾਂਦੇ ਨੇ। ਮੈਂ ਤਾਂ ਬਰਨਾਲਾ ਪ੍ਰ- ਸਰ- ਪ੍ਰਸ਼ਾਸਨ ਨੂੰ ਥੋੜ੍ਹਾ ਮੈਂ ਮਾੜਾ ਕਹਿਣਾ ਵਾ। ਤੁਹਾਨੂੰ ਮੈਂ ਕਿਤੇ ਮਾੜਾ ਕਹਿਣਾ ਤਾਂ ਗਲਤ ਹੈ ਨਾ ਸਰਕਾਰ ਦੀ ਹੈ। ਕਿਤੇ ਵੀ ਜਾਣਾ ਆ, ਪ- ਪਹਿਲਾਂ ਹਰ ਇੱਕ ਥਾਂ ਤੇ ਬਾਈ, ਕਿੱਥੇ ਵੀ ਜਾਣਾ ਤੂੰ ਫਰਜ਼ ਕਰ ਕੱਪਾ, ਪਰਸੋਂ ਮੈਂ ਉੱਥੇ ਵਗ ਗਿਆ, ਸੁਨਾਮ ਵਗ ਗਿਆ, ਉੱਥੇ ਮੁਲਾਜ਼ਮ ਤੁਰੇ ਫਿਰ ਰਹੇ ਯਾਰ ਪਿੱਛੇ, ਕੋਈ ਗੱਲਾਂ ਥੋੜ੍ਹਾ ਨਹੀਂ।
ਚੱਲ ਬਹਿ ਜਾ ਬਾਈ, ਬਹਿ ਜਾ, ਬਹਿ ਜਾ। ਗੱਲ ਕਰਨੀ ਹੈ ਬਸ ਵੀਰ ਹੁਣ।
ਕੋਈ ਨਾ, ਮੈਂ ਕਰ ਲੈਣਾ ਕਹਿ।
ਕਰ ਲੈ, ਕਰ ਲੈ, ਕਰ ਲੈ ਗੱਲ, ਕੋਈ ਨੀ। ਕਰ ਲੈ।
ਹੈਲੋ, ਵਧੀਆ ਬਾਈ। ਬਈ ਯਾਰ ਗੱਲ ਪਤਾ ਕੀ ਆ ਯਾਰ, ਐਵੇਂ ਯਾਰ ਪਤਾ ਹੀ ਗੱਲ ਆ, ਹੁਣ ਘਰੋਂ ਬਾਹਰ ਵੀ ਨਾ ਜਾਈਏ ਯਾਰ। ਕੱਲ ਦੇ ਮੇਰੇ ਪਿ- ਪਿੱਛੇ ਮੁਲਾਜ਼ਮ ਲੱਗੇ ਫਿਰਦੇ ਨੇ, ਇਹ ਗੱਲਾਂ ਥੋੜੂ ਨਹੀਂ ਯਾਰ ਲਾਏ ਥੋੜੂ। ਜਦੋਂ ਮੈਂ ਕਿਸੇ ਕੰਮ- ਕਿਸੇ ਮੈਂ ਮੋਰਚੇ ਜਾਣਾ, ਕਿਤੇ ਵੀ ਜਾਣਾ, ਆਹ ਕੰਮ ਹੁੰਦੇ ਆ ਬਾਈ। ਗਲਤ ਗੱਲ ਆ ਯਾਰ ਇਦਾਂ ਯਾਰ। ਇਹ ਤਾਂ ਕੋਈ ਗੱਲ ਨਹੀਂ, ਮੈਂ ਕਰਦਾ ਆਪਣਾ।
ਬਾਈ ਆ ਫੜ
ਇਸ ਇਹ ਸਿਸਟਮ ਬਹੁਤ ਮਾੜਾ ਯਾਰ।
ਉਹ ਬਾਈ ਆ ਜਾ, ਇੱਕ ਮਿੰਟ, ਇੱਕ ਮਿੰਟ ਆ ਜਾ, ਬਹਿ ਜਾ, ਮੈਂ ਤੈਨੂੰ ਸਮਝਾ ਦਿੰਦਾ ਸੀ। ਕਰ ਲਈ ਗੱਲ?
ਨਹੀਂ, ਮੈਂ ਤਾਂ ਜ਼ਰੂਰ ਕੱਲ ਬੂਟੇ 'ਤੇ ਪਾਣੀ ਪਾਉਣ ਗਿਆ, ਉੱਥੇ ਮੁਲਾਜ਼ਮ, ਉਧਰ ਗਿਆ ਉੱਥੇ ਮੁਲਾਜ਼ਮ, ਯਾਰ ਗੱਲ ਥੋੜੂਆ ਯਾਰ।
ਸਹਿਮਤ ਹੈ ਯਾਰ।
ਕੱਲ ਮੁਲਾਜ਼ਮ ਸੀਆਈ ਵਾਲੇ ਫਿਰਦੇ ਸੀਗੇ ਯਾਰ।
ਆਲਟੋ ਗੱਡੀ ਦੀ।
ਯਾਰ ਸੁਣ, ਕਹਿਣ ਦਾ ਭਾਵ ਯਾਰ ਬਾਈ ਮੈਂ ਇੱਕ ਮਿੰਟ ਯਾਰ, ਸਾਡਾ ਵੀ ਨਾ ਹੁਣ ਅਸੀਂ ਤੇਰੇ ਤੇਰੇ ਸਾਹਮਣੇ ਹੀ ਆ।
ਤੂੰ ਮਾੜੀ ਸਰਕਾਰ ਕੋਈ ਸਾਬਤ ਨਹੀਂ ਹੋਣੀ, ਕਿਸੇ ਵੀ ਤਰ੍ਹਾਂ ਦੀ ਤੂੰ ਮਾੜੀ ਸਰਕਾਰ ਸਾਬਤ ਨਹੀਂ ਹੋਣੀ। ਕਿਤੇ ਵੀ ਜਾਣਾ ਮੈਂ ਰੋਜ਼ ਮੁਲਾਜ਼ਮ ਪਿੱਛ- ਕਿਤੇ ਕਿਸੇ ਧਰਨੇ ਦੇ ਮੁਜ਼ਾਹਰੇ ਦਾ ਮਤਲਬ ਜਾ ਨਹੀਂ ਸਕਦੇ। ਇਹ ਤਾਂ ਹਰ ਪਾਸੇ ਪੰਜਾਬ ਦੀਆਂ ਆਵਾਜ਼ਾਂ ਆਪਾਂ ਬੰਦ ਕਰਨ ਦੇ ਤੁਲੇ ਹੋਏ ਯਾਰ। ਇਹ ਕੋਈ ਗੱਲਾਂ ਥੋੜੂ ਨੇਗੀਆਂ। ਕਿਤੇ ਵੀ ਜਾਣਾ, ਕੱਲ ਮੈਂ ਪਰਸੋਂ ਦੀ ਪਰਸੋਂ ਦੀ ਪੁਲਿਸ ਪਿੱਛੇ ਲੱਗੀ ਫਿਰਦੀ ਹੈ, ਪਰਸੋਂ ਦੇ ਪਿੱਛੇ ਆ ਬੈਠੇ ਨੇ ਮੁਲਾਜ਼ਮ ਆਏ। ਨਹੀਂ ਆਏ ਨਹੀਂ ਹੈਗਾ ਬਾਈ, ਆ ਦਿਖਾ ਮੜਾ ਬੈਠੇ, ਆ ਦਿਖਾ, ਲੈ ਕੇ ਆ ਇੱਧਰ। ਕੋਈ ਗੱਲ ਨਹੀਂ, ਇਹ ਤਾਂ ਇਹ ਆਪਦੀ ਡਿਊਟੀ ਕਰਨ ਆਏ ਨੇ, ਮੈਂ ਇਹਨਾਂ ਨੂੰ ਮਾੜਾ ਥੋੜੂ ਕਹਿਣਾ। ਇਹਦਾ ਦਿਖਾ ਇੱਧਰ, ਇਹ ਆਪਦੀ ਡਿਊਟੀ ਕਰਨ ਆਏ ਨੇ। ਲਿਆ।
ਦਿਖਦੀ ਹੈ।
ਨਹੀਂ ਨਹੀਂ ਲਿਆ, ਬੈਠੇ ਆ ਮੁਲਾਜ਼ਮ ਆਏ।
ਦਿਖਦੀ ਇਹਨਾਂ ਨੂੰ।
ਇਹ ਗੱਲ ਥੋੜੂ ਯਾਰ ਵੀ ਕਿਤੇ ਵੀ ਜਾਂਦੇ ਆ, ਤੇਰੇ ਤੋਂ ਮਾੜਾ ਮੁੱਖ ਮੰਤਰੀ ਕਦੇ ਸਾਬਤ ਨਹੀਂ ਹੋਣਾ ਕਿਸੇ ਵੀ। ਭਗਵੰਤ ਮਾਨ ਸਾਹਿਬ, ਜਿੰਨਾ ਤੂੰ ਸਾਨੂੰ ਹਰ ਪਾ- ਪਾਸਿਓਂ ਤੂੰ ਸਾਨੂੰ ਬੰਦ ਕਰਨ ਦੇ ਤੁਲਿਆ ਹੋਇਆ, ਇਹ ਕੋਈ ਗੱਲਾਂ ਥੋੜੂ ਨਹੀਂ ਗਿਆ।
ਬਹਿ ਜਾ ਬਾਈ, ਬਹਿ ਜਾ।
ਬਾਈ ਬਹਿ ਕਿਉਂ ਯਾਰ, ਪਤਾ ਹੀ ਗੱਲ ਆਏ ਗੱਲ ਚੰਗੀ ਨਹੀਂ ਹੈਗੀ ਯਾਰ। ਨਹੀਂ ਬਾਈ, ਤੁਸੀਂ ਤੁਹਾਡੀ ਡਿਊਟੀ ਆ, ਮੈਂ ਤੈਨੂੰ ਨਹੀਂ ਕੁਝ ਵੀ ਕਹਿੰਦਾ। ਦੇਖ, ਤੁਸੀਂ ਮੇਰੇ ਆਪਣੇ ਮੂੰਹ ਮੱਥੇ ਲੱਗਣ ਵਾਲੇ ਮੁਲਾਜ਼ਮ ਆ, ਮੈਂ ਤੁਹਾਨੂੰ ਤੁਹਾਡੇ ਨਾਲ ਤੁਹਾਨੂੰ ਮੇਰੇ ਗੱਲਾਂ ਚ ਕਵਾ। ਤੁਸੀਂ ਤਾਂ ਇੱਕ ਮੈਨੂੰ ਇਸ ਚੀਜ਼ ਦਾ ਪ- ਚੰਗੀ ਤਰ੍ਹਾਂ ਪਤਾ ਬਾਈ, ਤੁਸੀਂ ਤਾਂ ਇੱਕ ਡਿਊਟੀ ਦੇ ਬੰਦੇ ਹੋਏ ਬੰਦੇ ਹੋ। ਪਰ ਮੈਂ ਗੱਲ ਤੂੰ ਸੁਣ, ਮੈਂ ਪੁਲਿਸ ਲਈ ਆਪਾਂ ਹਰ ਇੱਕ ਲਈ ਆਪਾਂ ਆਪਣੀ ਇੱਕ ਆਵਾਜ਼ ਬੁਲੰਦ ਕਰਦੇ ਹਾਂ, ਠੀਕ ਹੈ ਨਾ ਗੱਲ? ਇਹ ਮੈਂ ਤੁਹਾਨੂੰ ਤੈਨੂੰ ਨਹੀਂ, ਮੈਂ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਤੁਸੀਂ ਮੁਲਾਜ਼ਮ ਹੋ ਯਾਰ। ਮੈਂ ਕਦੋਂ ਕਹਿਣਾ, ਮੈਂ ਤਾਂ ਮੈਂ ਤਾਂ ਐਸਐਸਪੀ ਸਾਹਿਬ ਨੂੰ ਵੀ ਨਹੀਂ ਮਾੜਾ ਕਹਿੰਦਾ, ਪਰ ਉੱਤੋਂ ਜਿਹੜਾ ਆਰਡਰ ਦੇ ਰਹੇ ਨੇ, ਮੈਂ ਤਾਂ ਉਹਨਾਂ ਨੂੰ ਮਾੜਾ ਕਹਿ ਰਿਹਾ, ਜਿਹੜਾ ਉੱਤੋਂ ਬੈਠੇ ਆਰਡਰ ਦੇਈ ਜਾਂਦੇ ਨੇ। ਮੈਂ ਤਾਂ ਬਰਨਾਲਾ ਪ੍ਰ- ਸਰ- ਪ੍ਰਸ਼ਾਸਨ ਨੂੰ ਥੋੜ੍ਹਾ ਮੈਂ ਮਾੜਾ ਕਹਿਣਾ, ਮੈਂ ਤੁਹਾਨੂੰ ਮੈਂ ਕਿਤੇ ਮਾੜਾ ਕਹਿਣਾ ਤਾਂ ਗਲਤ ਹੈ ਨਾ ਸਰਕਾਰ ਦੀ ਹੈ। ਕਿਤੇ ਵੀ ਜਾਣਾ ਆ, ਪ- ਪਹਿਲਾਂ ਹਰ ਇੱਕ ਥਾਂ ਤੇ ਬਾਈ, ਕਿੱਥੇ ਵੀ ਜਾਣਾ ਤੂੰ ਫਰਜ਼ ਕਰ ਕੱਪਾ, ਪਰਸੋਂ ਮੈਂ ਉੱਥੇ ਵਗ ਗਿਆ, ਸੁਨਾਮ ਆ ਗਿਆ, ਉੱਥੇ ਮੁਲਾਜ਼ਮ ਤੁਰੇ ਫਿਰ ਰਹੇ ਯਾਰ ਪਿੱਛੇ, ਗੱਲਾਂ ਥੋੜ੍ਹਾ ਨਹੀਂ।
ਚੱਲ ਬਹਿ ਜਾ ਬਾਈ, ਬਹਿ ਜਾ, ਬਹਿ ਜਾ।